ਦਫ਼ਤਰ 'ਚ ਆ ਕੇ ਪ੍ਰੋਟੈਸਟ ਕਰ ਰਹੇ ਜੇ, ਕੀ ਮੰਗਾਂ ਨੇ ਤੇ ਕੀ ਕਹਿਣਾ ਚਾਹੋਗੇ?
ਅੱਜ ਜੋ ਸੰਯੁਕਤ ਕਿਸਾਨ ਮੋਰਚਾ ਲਗਾਤਾਰ ਮੰਗਾਂ ਤੇ ਸੰਘਰਸ਼ ਕਰ ਰਿਹਾ, ਜਿਹਦੇ ਵਿੱਚ ਜਿਹੜਾ ਵਾ ਮੋਦੀ ਸਰਕਾਰ ਜਿਹੜੀ ਆ W T O ਚੋਂ ਬਾਹਰ ਆਵੇ, ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਵੇ, ਸਮੁੱਚੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰੇ, ਐਮ ਐਸ ਪੀ ਦੀ ਕਾਨੂੰਨ ਲਾਗੂ ਕਰੇ ਤੇ ਨਾਲ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੇ। ਲਖੀਮਪੁਰ ਖੀਰੀ ਦੇ ਲੋਕਾਂ ਨੂੰ ਜਿਹੜਾ ਉੱਥੋਂ ਦੇ ਮੰਤਰੀ ਨੇ ਉਹਨਾਂ ਤੇ ਗੱਡੀ ਚੜ੍ਹਾਈ ਆ, ਅਜੇ ਤੱਕ ਉਸ ਨੂੰ ਡਿਸਮਿਸ ਨਹੀਂ ਕੀਤਾ, ਉਹ 'ਤੇ ਕੇਸ ਨਹੀਂ ਚਲਾਇਆ, ਉਹਨੂੰ ਫੜ ਕੇ ਅੰਦਰ ਦਵੇ। ਇਹ ਇਹ ਮੰਗਾਂ ਨੂੰ ਲੈ ਕੇ ਲਗਾਤਾਰ ਸੰਯੁਕਤ ਕਿਸਾਨ ਮੋਰਚਾ ਸੰਘਰਸ਼ ਕਰ ਰਿਹਾ ਤੇ ਨਾਲ ਦੀ ਨਾਲ ਜੋ ਖਨੌਰੀ ਬਾਰਡਰ ਦੇ ਉੱਤੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਸੰਘਰਸ਼ ਚੱਲ ਰਿਹਾ, ਜਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਮੰਗਾਂ ਨਾਲ ਸਹਿਮਤੀ ਜਤਾਉਂਦੇ ਹੋਏ ਤੇ ਨਾਲ ਜੋ ਹਰਿਆਣੇ ਦੀ ਸਰਕਾਰ ਨੇ ਤਸ਼ੱਦਦ ਕੀਤਾ ਵਾ ਉਸ ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਤੇ ਅੱਜ ਇਕੱਠੇ ਹੋਏ।
ਤੁਸੀਂ ਕਹਿ ਰਹੇ ਅਜੇ ਮਿਸ਼ਰਾ ਟੈਨੀ ਖਿਲਾਫ ਕਾਰਵਾਈ, ਲੇਕਿਨ ਭਾਜਪਾ ਵੱਲੋਂ ਉਹਨੂੰ ਫਿਰ ਇੱਕ ਵਾਰ ਉਮੀਦਵਾਰ ਐਲਾਨਤਾ ਦੋ ਹਜ਼ਾਰ ਚੌਵੀ।
ਵੇਖੋ, ਇਹੋ ਭਾਜਪਾ ਦਾ ਦੋਗਲਾ ਚਿਹਰਾ ਅਸੀਂ ਲੋਕਾਂ ਸਾਹਮਣੇ ਨੰਗਾ ਕਰਨਾ ਚਾਹੁੰਦੇ ਹਾਂ ਵੀ ਇੱਕ ਪਾਸੇ ਇਹਨਾਂ ਦੇ ਲੀਡਰ ਗੱਲਾਂ ਕਰਦੇ ਆ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਆ, ਅਸੀਂ ਕਿਸਾਨਾਂ ਮਜ਼ਦੂਰਾਂ ਦੇ ਹਿਤੈਸ਼ੀ ਆ, ਪਰ ਦੂਸਰੇ ਪਾਸੇ ਇਹ ਜਦੋਂ ਇਹੋ ਜਿਹੇ ਲੀਡਰਾਂ ਨੂੰ, ਫਿਰਕਾ ਪ੍ਰਸਤਾਂ ਨੂੰ, ਜਿਨ੍ਹਾਂ ਨੇ ਕਿਸਾਨਾਂ ਦੇ ਕਾਤਲਾਂ ਨੂੰ ਟਿਕਟਾਂ ਦਿੰਦੀ ਆ, ਜਦੋਂ ਲੋਕਾਂ ਦੇ ਵਿੱਚ ਲੰਬੇ ਵੱਡੇ ਪੱਧਰ ਤੇ ਗੱਲ ਜਾਊਗੀ ਉਦੋਂ ਇਹ ਲੋਕਾਂ ਸਾਹਮਣੇ ਹੋਰ ਨੰਗੇ ਹੋਣਗੇ। ਆਉਣ ਵਾਲੇ ਸਮੇਂ 'ਚ ਮਹਾਂ ਪੰਚਾਇਤ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਉਹ ਤਾਂ ਕਰਕੇ ਰੱਖੀ ਗਈ, ਇਹ ਮੁੱਦਿਆਂ ਨੂੰ ਜ਼ੋਰਦਾਰ ਤਰੀਕੇ ਨਾਲ ਉਭਾਰਿਆ ਜਾਊਗਾ। ਅੱਜ ਵੀ ਸ਼ਹਿਰਾਂ ਦੇ ਵਿੱਚ ਮਾਰਚ ਕਰਕੇ ਉਭਾਰਾਂਗੇ, ਆਉਣ ਵਾਲੇ ਸਮੇਂ 'ਚ ਉਭਾਰਦੇ ਰਵਾਂਗੇ, ਇਹ ਸਰਕਾਰ ਨੂੰ ਲੋਕਾਂ ਸਾਹਮਣੇ ਨੰਗਾ ਕਰਾਂਗੇ।
ਤੁਸੀਂ ਕਹਿ ਰਹੇ ਹੋ ਕਿ ਚੌਦਾਂ ਮਾਰਚ ਨੂੰ ਜਿਹੜਾ ਤੁਹਾਡੇ ਵੱਲੋਂ ਮਾਰਚ ਕੀਤਾ ਜਾਣਾ, ਟਰੈਕਟਰਾਂ ਨੂੰ ਬੈਨ ਕੀਤਾ ਗਿਆ, ਫਿਰ ਕਿਸ ਤਰ੍ਹਾਂ ਜਾਓਗੇ?
ਜਿਹੜਾ ਚੌਦਾਂ ਤਰੀਕ ਦਾ ਸਾਡਾ ਪ੍ਰੋਗਰਾਮ ਆ ਉਹ ਇੱਕ ਦਿਨ ਦਾ ਪ੍ਰੋਗਰਾਮ ਆ, ਉਸ ਦੇ ਵਾਸਤੇ ਕਿਸਾਨ ਪੈਦਲ ਯਾਤਰਾ ਕਰਕੇ ਨਾਲ ਆਪਣੇ ਰੇਲ ਗੱਡੀਆਂ ਤੇ ਬੱਸਾਂ ਤੇ ਕਾਰਾਂ ਦੇ ਉੱਤੇ ਪਹੁੰਚਣਗੇ। ਜੇ ਸਰਕਾਰ ਰੋਕੂਗੀ ਉਹ ਗਿਆਰਾਂ ਤਰੀਕ ਨੂੰ ਜਿਹੜਾ ਉਹ ਉਹਨਾਂ ਤੱਕ ਪਤਾ ਲੱਗ ਜੂਗਾ। ਗਿਆਰਾਂ ਤਰੀਕ ਤੱਕ ਜਿਹੜੀ ਆ ਉਹ ਗੱਲ ਦੀ ਰਾਹ ਪੱਧਰਾ ਹੋ ਜਾਊਗਾ ਵੀ ਸਰਕਾਰ ਜਾਣ ਦਿੰਦੀ ਆ ਕਿ ਨਹੀਂ ਦਿੰਦੀ। ਜੇ ਨਹੀਂ ਜਾਣ ਦਊਗੀ ਫਿਰ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਨ ਬਿਨ ਪਹਿਰਾ ਦਊ।
ਡਾਕਟਰ ਸਾਹਿਬ, ਲੱਗਦਾ ਕਿ ਜਾਣ ਦੇਣਗੇ ਜਿਸ ਤਰ੍ਹਾਂ ਹਰਿਆਣਾ ਨੇ ਰੋਕ ਦਿੱਤਾ, ਕਿ ਲੱਗਦਾ ਪਹੁੰਚਣ ਦੇਣਗੇ ਤੁਹਾਨੂੰ?
ਵੇਖੋ, ਜਿੱਦਾਂ ਹਾਈ ਕੋਰਟ ਕਹਿ ਰਹੀ ਆ ਵੀ ਕਿਸਾਨ ਜਿਹੜੇ ਆ ਉਹ ਜਾ ਸਕਦੇ ਆ, ਸੁਪਰੀਮ ਕੋਰਟ ਕਹਿ ਰਹੀ ਆ ਜਾ ਸਕਦੇ ਆ, ਅਸੀਂ ਤੇ ਸੋਚਾਂ ਸੋਚਦੇ ਆ ਵੀ ਜਾਣ ਦੇਣਗੇ। ਜੇ ਨਾ ਜਾਣ ਦੇਣਗੇ ਤਾਂ ਫਿਰ ਉਹਦਾ ਪ੍ਰੋਗਰਾਮ ਜਿਹੜਾ ਵਾ, ਕਿਉਂਕਿ ਜਿੱਥੇ ਜਿੱਥੋਂ, ਕਿਉਂਕਿ ਇਹ ਇਕੱਲੇ ਪੰਜਾਬ ਹਰਿਆਣੇ ਚੋਂ ਕਿਸਾਨਾਂ ਨੇ ਨਹੀਂ ਜਾਣਾ, ਇਹ ਪੂਰੇ ਭਾਰਤ ਦੇ ਸੰਯੁਕਤ ਕਿਸਾਨ ਮੋਰਚਾ, ਭਾਵੇਂ ਟਿਕੈਤ ਸਾਹਿਬ ਆ, ਚੜੂਨੀ ਸਾਹਿਬ ਆ, ਹੰਨਨ ਮੁੱਲਾ ਜੀ ਆ, ਰਾਜਸਥਾਨ ਚੋਂ, ਬੰਗਾਲ ਦੇ ਵਿੱਚੋਂ ਲੀਡਰ ਸਾਰੇ ਵੱਡੇ ਕਾਫਲਿਆਂ ਨਾਲ ਆ ਰਹੇ ਆ, ਲੱਖਾਂ ਲੋਕ ਇਕੱਠੇ ਹੋਣੇ ਆ। ਜੇ ਰੋਕਣਗੇ ਉਹ ਗੱਲ ਦੂਰ ਦੇਸ਼ ਤੱਕ ਜਾਊਗੀ ਵੀ ਇਹ ਕਿਸਾਨਾਂ ਨੂੰ ਰੋਕਿਆ ਜਾ ਰਿਹਾ।
ਸੁਪਰੀਮ ਕੋਰਟ ਤੇ ਪਹਿਲਾਂ ਹੀ ਕਹਿ ਚੁੱਕੀ ਕਿਸਾਨਾਂ ਦੀਆਂ ਡਿਮਾਂਡ ਜਿਹੜੀਆਂ ਪੂਰੀਆਂ ਕੀਤੀਆਂ ਜਾਵੇ, ਕਿ ਲੱਗਦਾ ਕਿ ਫਿਰ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਚੋਣ ਜਾਬਤਾ ਵੀ ਲੱਗਣ ਵਾਲਾ ਹੈ?
ਵੇਖੋ, ਸਰਕਾਰ ਜਿਹੜੀ ਹੈ W T O ਦੇ ਵਿੱਚ ਸਮਝੌਤੇ ਦੇ ਤਹਿਤ W T O ਦਾ ਇੱਕ ਹਿੱਸਾ ਵਾ, ਜੋ W T O ਫੈਸਲਾ ਕਰਦਾ ਉਹ ਸਰਕਾਰ ਉਸ ਨੂੰ ਲਾਗੂ ਕਰਦੀ ਆ। W T O ਕਹਿੰਦਾ ਸਬਸਿਡੀਆਂ ਬੰਦ ਕਰੋ, ਐਮ ਐਸ ਪੀ ਨਾ ਦਿਓ, ਉਹ ਗੱਲਾਂ ਨੂੰ ਲੈ ਕੇ ਇਹ ਸਰਕਾਰ ਉਹਨਾਂ ਹੁਕਮਾਂ ਦੀ ਬੱਝੀ ਆ। ਅਸੀਂ ਤਾਂ ਕਰਕੇ ਲਗਾਤਾਰ ਪਿਛਲੇ ਦਿਨੀ ਪੁਤਲੇ ਵੀ ਫੂਕੇ, ਅਬੂ ਧਾਬੀ ਦੇ ਵਿੱਚ ਮੀਟਿੰਗ ਵੀ ਹੋਈ W T O ਦੀ, ਉਹਦੇ ਉੱਤੇ ਸਰਕਾਰ ਸਰਕਾਰ ਜਿਹੜੇ ਲੋਕਾਂ ਦੇ ਦਬਾਅ ਕਰਕੇ ਉੱਥੇ W T O ਦੇ ਵਿੱਚ ਇਹ ਗੱਲ ਆਖੀ ਗਈ ਆ ਵੀ ਅਸੀਂ ਕਿਸਾਨਾਂ ਦੇ ਉੱਤੇ ਹੋਰ ਪਾਬੰਦੀਆਂ ਨਹੀਂ ਲਾ ਸਕਦੇ।
ਇਹ ਭਾਰਤ ਸਰਕਾਰ ਨੇ, ਇਹ ਲੋਕਾਂ ਦਾ ਦਬਾਅ ਸੀ, ਨਹੀਂ ਤੇ ਜਿਹੜੀ ਇਹ W T O ਦੀ ਹਮੇਸ਼ਾ ਜਿਹੜੀ ਆ ਇਹਨਾਂ ਨੇ ਉਹਨਾਂ ਦੀ ਗੱਲ ਮੰਨੀ ਆ, ਪਰ ਲੋਕ ਹੌਲੀ ਹੌਲੀ ਇਕੱਠੇ ਹੋ ਰਹੇ ਆ। ਇਹ ਇੱਕ ਲਾਮਬੰਦੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਹੋਊ।
ਲੱਗਦਾ ਨਹੀਂ ਸਮਾਂ ਕੱਢਿਆ ਜਾ ਰਿਹਾ, ਹੁਣ ਕੁਝ ਸਮੇਂ ਬਾਅਦ ਚੋਣ ਜਾਬਤਾ ਵੀ ਲੱਗਣ ਵਾਲਾ ਹੈ।
ਵੇਖੋ, ਲੰਮਾ ਸਮਾਂ ਜ਼ਰੂਰ ਕੱਢਿਆ ਜਾ ਰਿਹਾ, ਪਰ ਆਉਣ ਵਾਲੇ ਦਿਨਾਂ 'ਚ ਇਹਨਾਂ ਲੀਡਰਾਂ ਨੇ ਜੋ ਅੱਜ ਕਿਸਾਨਾਂ ਦਾ ਬੜਾ ਵੱਡਾ ਵੋਟ ਬੈਂਕ ਆ, ਮਜ਼ਦੂਰਾਂ ਦਾ ਵੱਡਾ ਵੋਟ ਬੈਂਕ ਆ, ਅੱਜ ਬੇਰੁਜ਼ਗਾਰ ਪਰੇਸ਼ਾਨ ਨੇ, ਅੱਜ ਕਿਸਾਨ ਪਰੇਸ਼ਾਨ ਆ, ਮਜ਼ਦੂਰ ਪਰੇਸ਼ਾਨ ਆ, ਹਰ ਹਰ ਬੰਦਾ ਪਰੇਸ਼ਾਨ ਆ ਸਰਕਾਰ ਤੋਂ। ਬੇਰੁਜ਼ਗਾਰੀ ਵਧੀ ਆ, ਮਹਿੰਗਾਈ ਵਧੀ ਆ, ਪਰ ਇਹ ਸਰਕਾਰ ਜਿਹੜੀ ਆ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਕੇ ਤੇ ਲੋਕਾਂ ਨੂੰ ਹੋਰ ਪਾਸੇ ਫਿਰਕਾ ਪ੍ਰਸਤ ਵਾਲੇ ਬੰਨੇ ਲਿਆਉਣਾ ਚਾਹੁੰਦੀ ਆ। ਅਸੀਂ ਲਗਾਤਾਰ ਸਰਕਾਰ ਦੇ ਵਿੱਚ ਸਰਕਾਰ ਦੇ ਮੂੰਹ 'ਚ ਗੱਲ ਪਾ ਰਹੇ ਆ ਵੀ ਆਹ ਜਿਹੜੀਆਂ ਮੰਗਾਂ ਤੂੰ ਆਪ ਕਹਿ ਕੇ ਆਈ ਸੀ, ਆਪਣੇ ਚੋਣ ਮਨੋਰਥ ਦੇ ਵਿੱਚ ਕਿਹਾ ਸੀ ਵੀ ਅਸੀਂ ਐਮਐਸਪੀ ਲਾਵਾਂਗੇ, ਇਹ ਕਿਉਂ ਨਹੀਂ ਪੂਰੀ ਕੀਤੀ? ਇਹ ਇਹ ਨਾਲ ਬੀਜੇਪੀ ਨੂੰ ਤੇ ਨਾਲ ਜਿਹੜੇ ਹੋਰ ਵੀ ਚੋਣਾਂ ਲੜ ਰਹੇ ਆ ਉਹਨਾਂ ਦੇ ਮੂੰਹ 'ਚ ਵੀ ਇਹ ਗੱਲ ਪਾਈ ਜਾ ਰਹੀ ਆ।
ਕੀ ਲੱਗਦਾ ਕਿ ਜੇਕਰ ਨਹੀਂ ਡਿਮਾਂਡ ਪੂਰੀਆਂ ਹੋਣਗੀਆਂ, ਫਿਰ ਚੌਵੀ ਦੇ ਵਿੱਚ ਵਿਰੋਧ ਕੀਤਾ ਜਾਵੇਗਾ ਇਹਨਾਂ ਦੇ ਪਾਰਟੀਆਂ ਦੇ ਖਿਲਾਫ, ਬੀਜੇਪੀ ਦੇ ਖਿਲਾਫ?
ਵੇਖੋ, ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ, ਜਿਵੇਂ ਦਾ ਉਤੋਂ ਫੈਸਲਾ ਆਊਗਾ,
ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ?
ਹੋ ਵੀ ਸਕਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੋਟ ਦੀ ਚੋਣ ਦੀ ਗੱਲ ਐਸਕੇਐਮ ਨੇ ਕੀਤੀ ਆ। ਆਉਣ ਵਾਲੇ ਸਮੇਂ ਜੇ ਕੀਤੀ ਜਾਊਗੀ ਤਾਂ ਉਸ ਤੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਪੂਰੇ ਜ਼ੋਰ ਨਾਲ ਪਹਿਰਾ ਦੇਊ।